ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਹੈ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸ ਦੀ ਗੱਲਬਾਤ ਉਸ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਹੈ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਤਾਂ ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸ ਦੀ ਗੱਲਬਾਤ ਉਸ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਤਾਂ ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸਦੀ ਗੱਲਬਾਤ ਉਸਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਤਾਂ ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸਦੀ ਗੱਲਬਾਤ ਉਸਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਤਾਂ ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸ ਦੀ ਗੱਲਬਾਤ ਉਸ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ ਮੁਤਾਬਕ ਵੋਟਾਂ ਨਹੀਂ ਪਾਈਆਂ। ਗੁੱਸੇ ਦੇ ਵਿੱਚ ਆ ਕੇ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫਿਰ ਤੋਂ ਡਰਾਮਾ ਕੀਤਾ ਹੈ, ਆਪਣਾ ਸੈੱਲ ਫੋਨ, ਆਪਣਾ ਮੋਬਾਈਲ ਫੋਨ ਜ਼ਮੀਨ ਤੇ ਪਟਕ ਕੇ ਮਾਰਿਆ, ਸੈੱਲ ਫੋਨ ਤੋੜ ਦਿੱਤਾ ਹੈ। ਦੂਜੇ ਪਾਸੇ ਕੁਝ ਲੋਕਾਂ ਵੱਲੋਂ ਉਸ ਨੂੰ ਹਾਰ ਵੀ ਪਾਏ ਗਏ ਸਨ, ਹਾਰ ਵੀ ਪਾੜ ਦਿੱਤੇ। ਖੂਬ ਡਰਾਮਾ ਕੀਤਾ ਗਿਆ ਨੀਟੂ ਸ਼ਟਰਾਂ ਵਾਲਾ, ਜਿਸ ਤਰ੍ਹਾਂ ਕਿ ਉਹ ਹਰੇਕ ਵਾਰ ਜਦੋਂ ਇਲੈਕਸ਼ਨ ਦੇ ਵਿੱਚ ਹਿੱਸਾ ਲੈਂਦੇ ਨੇ, ਉਮੀਦਵਾਰ ਬਣਦੇ ਨੇ, ਉਸ ਤੋਂ ਬਾਅਦ ਵੋਟਾਂ ਉਹਨਾਂ ਨੂੰ ਪੈਂਦੀਆਂ ਨਹੀਂ ਤਾਂ ਕੋਈ ਨਾ ਕੋਈ ਟ੍ਰਿਕ ਜਿਹੜਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਜਾਂਦਾ ਹੈ ਤਾਂ ਕਿ ਮੀਡੀਆ ਦੀ ਜਿਹੜੀ ਅਟੈਂਸ਼ਨ ਆ ਉਹ ਗ੍ਰੈਬ ਕਰ ਸਕਣ, ਮੀਡੀਆ ਦਾ ਧਿਆਨ ਆਪਣੇ ਵੱਲ ਖਿੱਚ ਸਕਣ, ਲੋਕਾਂ ਦਾ ਧਿਆਨ ਖਿੱਚ ਸਕਣ ਤੇ ਸੋਸ਼ਲ ਮੀਡੀਆ ਤੇ ਛਾ ਸਕਣ। ਤਾਂ ਸੋ ਸ਼ੀਟੂ ਨੀਟੂ ਸ਼ਟਰਾਂ ਵਾਲਾ ਜਿਹੜਾ ਹੈ ਉਹ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਫੋਨ ਉਸਨੇ ਪਟਕ ਕੇ ਮਾਰਿਆ ਤੇ ਮੀਡੀਆ ਜਿਹੜਾ ਉਸ ਦੀ ਗੱਲਬਾਤ ਉਸ ਦੇ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕਿੱਦਾਂ ਦਾ ਮਹਿਸੂਸ ਕਰ ਰਹੇ ਨੇ। ਜਿਵੇਂ ਕਿ ਜਦੋਂ ਕੋਈ ਕੈਂਡੀਡੇਟ ਹਾਰ ਰਿਹਾ ਹੁੰਦਾ ਜਾਂ ਵੋਟਾਂ ਘੱਟ ਮਿਲਦੀਆਂ ਨੇ ਜਾਂ ਕੋਈ ਜਿੱਤ ਜਿੱਤ ਰਿਹਾ ਹੁੰਦਾ ਤਾਂ ਉਸ ਦੇ ਕੋਲ ਮੀਡੀਆ ਜ਼ਰੂਰ ਜਾਂਦਾ। ਸੋ ਨੀਟੂ ਸ਼ਟਰਾਂ ਵਾਲੇ ਕੋਲ ਵਾਲੇ ਕੋਲ ਵੀ ਮੀਡੀਆ ਗਿਆ ਤੇ ਉਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਨੇ ਜੋ ਡਰਾਮਾ ਕੀਤਾ ਉਹ ਟੀਵੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਫੋਨ ਪਟਕ ਕੇ ਜ਼ਮੀਨ ਤੇ ਮਾਰਿਆ, ਫੋਨ ਤੋੜ ਦਿੱਤਾ ਅਤੇ ਹਾਰ ਵੀ ਨੀਟੂ ਸ਼ਟਰਾਂ ਵਾਲੇ ਵੱਲੋਂ ਫਾੜ ਦਿੱਤਾ ਗਿਆ। ਸੋ ਖੂਬ ਡਰਾਮਾ ਨੀਟੂ ਸ਼ਟਰਾਂ ਵਾਲੇ ਵੱਲੋਂ ਕੀਤਾ ਗਿਆ। wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀਆਂ ਚੋਣਾਂ ਹੋ ਚੁੱਕੀਆਂ ਨੇ, ਉੱਨੀ ਜੂਨ ਨੂੰ ਇਹ ਚੋਣਾਂ ਹੋਈਆਂ ਸਨ। ਅੱਜ ਕਾਊਂਟਿੰਗ ਚੱਲ ਰਹੀ ਹੈ, ਵੋਟਾਂ ਦੀ ਗਿਣਤੀ ਚੱਲ ਰਹੀ ਹੈ। ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ akali dal, BJP ਅਤੇ ਕਾਂਗਰਸ ਦੇ ਵੱਲੋਂ ਇਲੈਕਸ਼ਨਾਂ ਲੜੀਆਂ ਗਈਆਂ ਤੇ ਇਹ ਕੈਂਡੀਡੇਟ ਆਪਸ ਦੇ ਵਿੱਚ ਕੰਪੀਟ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਨੀਟੂ ਸ਼ਟਰਾਂ ਵਾਲੇ ਵੱਲੋਂ ਵੀ ਇਹ ਚੋਣਾਂ ਲੜੀਆਂ ਗਈਆਂ ਸਨ। ਆਜ਼ਾਦ ਉਮੀਦਵਾਰ ਦੇ ਤੌਰ ਤੇ ਨੀਟੂ ਸ਼ਟਰਾਂ ਵਾਲੇ ਨੇ ਇਹ ਇਲੈਕਸ਼ਨਾਂ ਲੜੀਆਂ ਤੇ ਹੁਣ ਜਦੋਂ ਵੋਟਾਂ ਦੀ ਗਿਣਤੀ ਚੱਲ ਰਹੀ ਹੈ ਤੇ ਨੀਟੂ ਸ਼ਟਰਾਂ ਵਾਲੇ ਨੂੰ ਉਮੀਦ